ਤੇ ਮੁੜ ਕੇ ਮੇਰੇ ਘਰ ਵਾਲਾ ਦਾ ਮਤਲਬ ਡਿੱਗ ਪਿਆ ਸੀਗਾ ਤੇ ਉਹਨਾਂ ਦੇ ਨਾ ਸੱਟ ਲੱਗ ਗਈ ਸੀਗੀ ਤੇ ਸੱਟ ਲੱਗ ਕੇ ਡਾਕਟਰਾਂ ਨੇ ਕਿਹਾ ਵੀ ਮਤਲਬ ਇਹਦੀ ਮਤਲਬ ਬੋਡੀ ਸਾਰੀ ਡੈੱਡ, ਥੱਲਿਓਂ ਧੌਣ ਤੋਂ ਥੱਲੇ ਥੱਲੇ ਡੈੱਡ ਹੋ ਚੁੱਕੀ ਆ।
ਨਾਮ ਸ੍ਰੀ ਵਾਹਿਗੁਰੂ।
ਰਿਪੋਰਟਾਂ ਵਿਖਾਈਆਂ ਤੇ ਡਾਕਟਰਾਂ ਨੇ ਕਿਹਾ ਵਾ ਵੀ ਆਹ ਚਾਂਸ ਆ ਤੇ ਮੇਰਾ ਘਰ ਵਾਲਾ ਕਹਿਣ ਲੱਗਾ ਮੈਂ ਆਪਰੇਸ਼ਨ ਨਹੀਂ ਕਰਾਉਣਾ। ਮੈਂ ਬਾਬਾ ਦੀਪ ਸਿੰਘ ਅਗਾੜੀ ਅਰਦਾਸਾਂ ਬੇਨਤੀਆਂ ਕਰਦੀ ਰਹੀ ਵੀ ਬਾਬਾ ਦੀਪ ਸਿੰਘ ਜੀ, ਤੁਸੀਂ ਖੈਰ ਪਾਉਣਾ ਮੇਰੀ ਝੋਲੀ।
ਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ
ਖੈਰ ਪਿਆ, ਮੇਰਾ ਘਰ ਵਾਲਾ ਤੁਰਿਆ ਫਿਰਦਾ। ਹਾਂਜੀ, ਬਹੁਤ ਹਾਂਜੀ, ਬਿਲਕੁਲ ਠੀਕ ਹੋ ਗਏ।
ਠੀਕ ਹੋ ਗਏ?
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਕੋਈ ਮੇਰੇ ਕੋਈ ਗਲਤੀ ਹੋਈ ਹੋਊਗੀ ਜਾਂ ਕੋਈ ਮਹਾਰਾਜ ਮੇਰੀ ਕੋਈ ਪ੍ਰੀਖਿਆ ਲੈਂਦਾ ਹੋਊਗਾ ਵੀ ਜਿਹੜਾ ਮੇਰੇ ਨਾਲ ਇਹ ਚਾਂਸ ਹੋਇਆ ਸੀ, ਪਰ ਮੇਰੇ ਡੇਲੀ ਆਉਂਦਿਆਂ ਆਉਂਦਿਆਂ ਹੀ ਮਹਾਰਾਜ ਨੇ ਕਿਰਪਾ ਕਰ ਦਿੱਤੀ ਵੀ ਠੀਕ ਹੋ ਗਏ।
ਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਕਿਸੇ ਨੇ ਕਿਹਾ 8 ਲੱਖ ਲੱਗਣਾ, ਕਿਸੇ ਨੇ ਕਿਹਾ 10। ਮੈਂ ਤੇ ਮੇਰੀ ਸਿਸਟਰ ਪੁਲਿਸ 'ਚ ਨੇ, ਅਸੀਂ ਦੋਵੇਂ ਜਾਣੀਆਂ ਘੁੰਮਦੀਆਂ ਰਹੀਆਂ ਡਾਕਟਰਾਂ ਦੇ ਕੋਲ ਤੇ ਉਹਨਾਂ ਨੇ ਇਹੋ ਗੱਲ ਕਹੀ ਵੀ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਮੈਨੂੰ ਤੇ ਹੁਣ ਪੂਰਾ ਵਿਸ਼ਵਾਸ ਹੋ ਗਿਆ ਵਾ ਵੀ ਮਹਾਰਾਜ ਦੇ ਉੱਤੇ ਵੀ ਕਿੱਥੇ ਡਾਕਟਰ ਪੁਰਜੇ ਕਹਿੰਦੇ ਸੀ ਪੈਣੇ ਤੇ ਕਿੱਥੇ ਹੁਣ ਮਤਲਬ ਮਹਾਰਾਜ ਦੀ ਕਿਰਪਾ ਦੇ ਨਾਲ ਤੁਰੇ ਫਿਰਦੇ ਨੇ, ਪੂਰਾ ਤੁਰੇ ਫਿਰਦੇ ਨੇ।
ਗੁਰੂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ। ਤਾਂ ਦੱਸ ਦਈਏ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਚੁਪਹਿਰਾ ਸਾਹਿਬ ਕੱਟਣ ਵਾਸਤੇ ਲੱਖਾਂ ਦੀ ਤਾਦਾਦ ਦੇ ਸੰਗਤ ਜੋ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਹੁੰਚੀ ਹੋਈ ਆ। ਤਾਂ ਤੁਹਾਡੇ ਨਾਲ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸੰਗਤ ਇੱਥੇ ਗੁਰੂ ਸਾਹਿਬ ਜੀ ਦਾ ਜੋ ਪਾਠ ਸਰਵਣ ਕਰਦੀ ਦਿਖਾਈ ਦੇ ਰਹੀ ਹੈ। ਤਾਂ ਬਹੁਤ ਹੀ ਨਿਵੇਕਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗੁਰੂ ਘਰ ਦੇ ਅੰਦਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਲੱਖਾਂ ਦੇ ਗਿਣਤੀ ਦੇ ਵਿੱਚ ਜੋ ਇਕੱਠ, ਏਡੇ ਵੱਡੇ ਪੱਧਰ ਦੇ ਉੱਤੇ ਜੋ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਪਹੁੰਚੀ ਹੋਈ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਅੱਗੋਂ ਹੋ ਕੇ ਵੀ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਕਿ ਮਾਨਤਾ ਦੀ ਗੱਲ ਕਰੀਏ ਤਾਂ ਬਾਬਾ ਜੀ ਨੂੰ ਜੋ ਇੱਥੇ ਦਰ ਦੇ ਉੱਤੇ ਮੱਥਾ ਟੇਕਣ ਵਾਸਤੇ ਦੂਰ ਦਰਾਜੇ ਤੋਂ ਸੰਗਤ ਜਿਹੜੀ ਆ ਖਾਸ ਤੌਰ ਦੇ ਉੱਤੇ ਦਿਨ ਐਤਵਾਰ ਨੂੰ ਇੱਥੇ ਪਹੁੰਚਦੀ ਆ, ਕਿਉਂਕਿ ਚੁਪਹਿਰਾ ਸਾਹਿਬ ਦੇ ਵਿੱਚ ਪੰਜ ਬਾਣੀਆਂ ਦਾ ਜਾਪ, ਪਾਠ ਜੋ ਇੱਥੇ ਕੀਤਾ ਜਾਂਦਾ ਹੈਗਾ, ਬਾਬਾ ਜੀ ਦੇ ਅੱਗੇ ਅਰਦਾਸ ਬੇਨਤੀਆਂ ਕੀਤੀਆਂ ਜਾਂਦੀਆਂ ਨੇ, ਤਾਂ ਕਾਫੀ ਜ਼ਿਆਦਾ ਆਸ ਮੁਰਾਦ ਵੀ ਸੰਗਤ ਦੀ ਜਿਹੜੀ ਆ ਪੂਰੀ ਹੁੰਦੀ ਆ। ਤਾਂ ਇਹ ਤਸਵੀਰਾਂ ਖਾਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਆ ਜਿੱਥੇ ਪਹੁੰਚੀ ਹੋਈ ਆ। ਤਾਂ ਕੁਝ ਸੰਗਤ ਦੇ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ? ਤਾਂ ਅੱਜ ਖਾਸ ਤੌਰ ਦੇ ਉੱਤੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚੇ ਹੋ?
ਹਾਂਜੀ ਵਾਹਿਗੁਰੂ ਜੀ, ਮੈਨੂੰ ਸਾਲ ਹੋ ਗਿਆ ਆਉਂਦੀ ਨੂੰ, ਗੋਇੰਦਵਾਲ ਸਾਹਿਬ ਤੋਂ ਆਉਂਦੇ ਆ।
ਗੋਇੰਦਵਾਲ ਸਾਹਿਬ ਤੋਂ?
ਹਾਂਜੀ, ਗੋਇੰਦਵਾਲ ਸਾਹਿਬ ਦੇ ਲਾਗੇ ਪਿੰਡ ਖੇਲਾ ਵਾ। ਹਾਂਜੀ।
ਤਾਂ ਲਗਾਤਾਰ ਇੱਥੇ ਆਉਂਦੇ ਹੋ ਗੁਰੂ ਘਰ ਵਿਖੇ?
ਵਾਹਿਗੁਰੂ ਜੀ, ਮੈਨੂੰ ਸਾਲ ਤੋਂ ਉੱਪਰ ਹੋ ਗਿਆ। ਮੈਂ ਪਹਿਲਾਂ ਲਗਾਤਾਰ ਆਉਂਦੀ ਹੁੰਦੀ ਸੀ ਤੇ ਮੁੜ ਕੇ ਮੇਰੇ ਘਰ ਵਾਲਾ ਦਾ ਮਤਲਬ ਡਿੱਗ ਪਿਆ ਸੀਗਾ ਤੇ ਉਹਨਾਂ ਦੇ ਨਾ ਸੱਟ ਲੱਗ ਗਈ ਸੀਗੀ ਤੇ ਸੱਟ ਲੱਗ ਕੇ ਡਾਕਟਰਾਂ ਨੇ ਕਿਹਾ ਵੀ ਮਤਲਬ ਇਹਦੀ ਮਤਲਬ ਬੋਡੀ ਸਾਰੀ ਡੈੱਡ, ਥੱਲਿਓਂ ਧੌਣ ਤੋਂ ਥੱਲੇ ਥੱਲੇ ਡੈੱਡ ਹੋ ਚੁੱਕੀ ਆ। ਡਾਕਟਰਾਂ ਕੋਲ MRI ਕਰਵਾਈ ਤੇ ਉਹਨਾਂ ਨੇ ਕਿਹਾ ਵਾ ਵੀ ਮਤਲਬ ਇਹ ਬਿਲਕੁਲ ਨਹੀਂ ਤੁਰ ਸਕਦੇ ਵੀ, ਲੈਟਰਿੰਗ ਬਾਥਰੂਮ ਵੀ ਨਹੀਂ ਜਾ ਸਕਦੇ। ਇਹ ਜੇ ਇਹਨਾਂ ਦਾ ਆਪਰੇਸ਼ਨ ਫਰੰਟ ਥਾਣੀ ਹੋਊਗਾ ਤੇ ਫੇਰ ਇਹ ਮਤਲਬ ਠੀਕ ਹੋਣਗੇ, ਉਹ ਵੀ ਲੈਟਰਿੰਗ ਬਾਥਰੂਮ ਹੀ ਜਾ ਸਕਣਗੇ। ਤੇ ਮੈਂ ਇੱਥੇ ਡੇਲੀ ਆਉਂਦੀ ਰਹੀ ਹਾਂ ਤੇ ਮੇਰੇ ਡੇਲੀ ਆਉਂਦਿਆਂ ਆਉਂਦਿਆਂ ਹੀ ਮਤਲਬ ਕਿ ਮੈਂ ਮੁੜ ਕੇ ਕੀ ਨਾਂ ਲਈਦਾ, ਫਿਰ ਡਾਕਟਰਾਂ ਨੂੰ ਰਿਪੋਰਟਾਂ ਵਿਖਾਈਆਂ, ਡਾਕਟਰਾਂ ਨੂੰ ਰਿਪੋਰਟਾਂ ਵਿਖਾਈਆਂ ਤੇ ਡਾਕਟਰਾਂ ਨੇ ਕਿਹਾ ਵਾ ਵੀ ਆਹ ਚਾਂਸ ਆ। ਤੇ ਮੇਰਾ ਘਰ ਵਾਲਾ ਕਹਿਣ ਲੱਗਾ ਮੈਂ ਆਪਰੇਸ਼ਨ ਨਹੀਂ ਕਰਾਉਣਾ। ਮੈਂ ਬਾਬਾ ਦੀਪ ਸਿੰਘ ਅਗਾੜੀ ਅਰਦਾਸਾਂ ਬੇਨਤੀਆਂ ਕਰਦੀ ਰਹੀ ਵੀ ਬਾਬਾ ਦੀਪ ਸਿੰਘ ਜੀ ਤੁਸੀਂ ਖੈਰ ਪਾਉਣਾ ਮੇਰੀ ਝੋਲੀ, ਮੈਂ ਕੁਛ ਨਹੀਂ ਕਰ ਸਕਦੀ। ਅੱਜ ਮੇਰੀ ਝੋਲੀ ਖੈਰ ਪਿਆ ਤੇ ਮੇਰਾ ਘਰ ਵਾਲਾ ਤੁਰਿਆ ਫਿਰਦਾ। ਹਾਂਜੀ, ਬਹੁਤ ਹਾਂਜੀ, ਬਿਲਕੁਲ ਠੀਕ ਹੋ ਗਏ।
ਠੀਕ ਹੋ ਗਏ ਨੇ?
ਹਾਂਜੀ, ਮੈਨੂੰ ਬਾਬਾ ਜੀ ਤੇ ਬਹੁਤ ਭਰੋਸਾ ਵਾ। ਮੇਰੇ ਕੋਈ ਗਲਤੀ ਹੋਈ ਹੋਊਗੀ ਜਾਂ ਕੋਈ ਮਹਾਰਾਜ ਮੇਰੀ ਕੋਈ ਪ੍ਰੀਖਿਆ ਲੈਂਦਾ ਹੋਊਗਾ ਵੀ ਜਿਹੜਾ ਮੇਰੇ ਨਾਲ ਇਹ ਚਾਂਸ ਹੋਇਆ ਸੀ, ਪਰ ਮੇਰੇ ਡੇਲੀ ਆਉਂਦਿਆਂ ਆਉਂਦਿਆਂ ਹੀ ਮਹਾਰਾਜ ਨੇ ਕਿਰਪਾ ਕਰ ਦਿੱਤੀ ਵੀ ਠੀਕ ਹੋ ਗਏ। ਹਾਂਜੀ,
ਬਾਬਾ ਜੀ ਦੇ ਆ ਕੇ ਇੱਥੇ ਅਰਦਾਸ ਬੇਨਤੀ ਕੀਤੀ ਬਾਬਾ ਜੀ ਨੇ,
ਹਾਂਜੀ, ਅਰਦਾਸ ਕਰਦੇ ਮੈਨੂੰ। ਹੁਣ ਮੈਂ ਮਤਲਬ ਡੇਲੀ ਤੇ ਨਹੀਂ ਆਉਂਦੀ, ਹੁਣ ਮੈਂ ਸੰਡੇ ਦੀ ਸੰਡੇ ਆਉਂਦੀ ਚੁਪਹਿਰਾ ਭਰਨ। ਹਾਂਜੀ,
ਤਾਂ ਬਾਬਾ ਜੀ ਨੇ ਸਾਰੀ ਆਸ ਮੁਰਾਦ ਪੂਰੀ ਕੀਤੀ।
ਸਾਰੀ ਆਸ ਮੁਰਾਦ ਪੂਰੀ ਕੀਤੀ। ਹੁਣ ਆਪੇ ਤੁਰ ਕੇ ਆਪੇ ਪੈਲੀਆਂ ਦੇ ਵਿੱਚ ਬੰਬੀ ਤੇ ਚਲ ਜਾਂਦੇ, ਆਪੇ ਆ ਜਾਂਦੇ। ਹਾਂਜੀ,
ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਬਾਬਾ ਜੀ ਸੁਣਨਗੇ? ਜਿੱਥੇ ਡਾਕਟਰਾਂ ਨੇ ਕਹਿ ਦਿੱਤਾ ਕਿ ਇਹ ਆਪਰੇਸ਼ਨ ਹੋਣਾ, ਤਾਂ ਉੱਥੇ ਕਿਸੇ ਵੀ ਆਪਰੇਸ਼ਨ ਤੋਂ ਬਗੈਰ ਬਾਬਾ ਜੀ ਨੇ ਠੀਕ।
ਡਾਕਟਰਾਂ ਨੇ ਕਿਹਾ ਸੀ ਵੀ ਇਹਨਾਂ ਦੇ ਪੁਰਜੇ ਪੈਣੇ ਆ, ਪੁਰਜੇ ਪੈਣੇ ਆ। ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ, ਕਿਸੇ ਨੇ ਕਿਹਾ 8 ਲੱਖ ਲੱਗਣਾ, ਕਿਸੇ ਨੇ ਕਿਹਾ 10। ਮੈਂ ਤੇ ਮੇਰੀ ਸਿਸਟਰ ਪੁਲਿਸ 'ਚ ਨੇ, ਅਸੀਂ ਦੋਵੇਂ ਜਾਣੀਆਂ ਘੁੰਮਦੀਆਂ ਰਹੀਆਂ ਡਾਕਟਰਾਂ ਦੇ ਕੋਲ ਤੇ ਉਹਨਾਂ ਨੇ ਇਹੋ ਗੱਲ ਕਹੀ ਵੀ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਮੈਨੂੰ ਤੇ ਹੁਣ ਪੂਰਾ ਵਿਸ਼ਵਾਸ ਹੋ ਗਿਆ ਵਾ ਵੀ ਮਹਾਰਾਜ ਦੇ ਉੱਤੇ ਵੀ ਕਿੱਥੇ ਡਾਕਟਰ ਪੁਰਜੇ ਕਹਿੰਦਾ ਸੀ ਪੈਣੇ ਤੇ ਕਿੱਥੇ ਹੁਣ ਮਤਲਬ ਮਹਾਰਾਜ ਦੀ ਕਿਰਪਾ ਦੇ ਨਾਲ ਤੁਰੇ ਫਿਰਦੇ ਨੇ, ਪੂਰਾ ਤੁਰੇ ਫਿਰਦੇ ਨੇ। ਹਾਂਜੀ,
ਕਿਉਂਕਿ ਕਾਫੀ ਸੰਗਤ, ਹਰ ਸੰਗਤ ਦੇ ਮਨ ਦੇ ਵਿੱਚ ਜੋ ਇਹੀ ਹੁੰਦਾ ਕਿ ਆਸ ਮੁਰਾਦ ਪੂਰੀ ਹੋਵੇ, ਬਾਬਾ ਜੀ ਕੋਲ ਇੱਥੇ ਆ ਕੇ ਜੋ ਮੰਗਦੇ ਨੇ, ਤਾਂ ਕਿਤੇ ਨਾ ਕਿਤੇ ਤੁਸੀਂ ਵੀ ਇੱਥੇ ਆਉਂਦੇ ਸਾਂ ਤਾਂ ਬਾਬਾ ਜੀ ਨੇ ਤੁਹਾਡੀ ਪੁਕਾਰ।
ਹਾਂਜੀ, ਮੈਂ ਅੱਗੇ ਇਸ ਤਰ੍ਹਾਂ ਮੀਡੀਆ ਤੇ ਵੇਂਹਦੀ ਹੁੰਦੀ ਹਾਂ, ਲੋਕਾਂ ਨੇ ਆਖਣਾ ਅਸੀਂ ਬੰਬੇ ਤੋਂ ਆਉਂਦੇ, ਅਸੀਂ ਇੱਥੋਂ ਆਉਂਦੇ ਹਾਂ, ਸਾਡੇ ਇਸ ਤਰ੍ਹਾਂ ਹੋਇਆ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਮੇਰੇ ਨਾਲ ਖੁਦ ਹੁਣ ਹੱਡ ਬੀਤੀ ਹੋਈ ਆ ਵੀ ਮੈਂ ਮਹਾਰਾਜ ਤੇ ਬਹੁਤ ਵਿਸ਼ਵਾਸ ਕਰਦੀ ਹਾਂ ਵੀ ਜਿਹੜਾ ਮੇਰੇ ਤੇ ਮਤਲਬ ਘਰ ਵਾਲੇ ਨੂੰ ਮਹਾਰਾਜ ਨੇ ਠੀਕ ਕੀਤਾ ਵਾ। ਹਾਂਜੀ, ਬਹੁਤ ਵਧੀਆ ਆਇਆ ਮਹਾਰਾਜ ਦੇ ਘਰ, ਮਹਾਰਾਜ ਬਹੁਤ ਬੇਅੰਤ ਆ।
ਜੀ, ਤਾਂ ਸੋਚਿਆ ਸੀ ਕਦੀ ਇਸ ਤਰੀਕੇ ਦੇ ਨਾਲ ਬਾਬਾ ਜੀ ਜੋ, ਕਿਉਂਕਿ ਜਿੱਥੇ ਡਾਕਟਰਾਂ ਨੇ ਕਹਿ ਦਿੱਤਾ 10 ਲੱਖ ਰੁਪਇਆ ਲੱਗਣਾ, ਕਿਉਂਕਿ 10 ਲੱਖ ਬਹੁਤ।
ਸੋਚਿਆ ਹੀ ਨਹੀਂ ਸੀ, ਸੋਚਿਆ ਹੀ ਨਹੀਂ ਸੀ ਵੀ ਇਹ ਮਤਲਬ ਮਹਾਰਾਜ ਨੇ ਸਾਡੇ ਤੇ ਇੰਨੀ ਕੁ ਕਿਰਪਾ ਕਰਨੀ ਆ। ਮੇਰਾ ਬੇਟਾ ਕੈਨੇਡਾ ਦੇ ਵਿੱਚ ਆ, ਉਹ ਆਂਹਦਾ ਸੀ ਵੀ ਮੈਂ ਮੰਮਾ ਘਰ ਆ ਜਾਣਾ ਵਾ, ਵੀ ਪਾਪਾ ਨੂੰ ਪ੍ਰਸ਼ਨ ਦੱਸਿਆ ਕਿਸ ਤਰ੍ਹਾਂ। ਤੇ ਮੈਂ ਕਿਹਾ ਕੋਈ ਨਹੀਂ ਬੇਟਾ, ਉਹਨਾਂ ਨੂੰ ਵੀਡੀਓ ਬਣਾ ਬਣਾ ਕੇ ਜਿਸ ਤਰ੍ਹਾਂ ਅਸੀਂ ਚੁੱਕ ਚੁੱਕ ਕੇ ਖੜਦੇ ਹੁੰਦੇ ਹਾਂ ਨਾ ਲੈਟਰਿੰਗ ਬਾਥਰੂਮ, ਅਸੀਂ ਵੀਡੀਓ ਬਣਾ ਬਣਾ ਕੇ ਬੇਟੇ ਨੂੰ ਪਾਉਂਦੇ ਰਹੇ ਹਾਂ ਤੇ ਬੇਟਾ ਵੇਂਹਦਾ ਰਿਹਾ ਤੇ ਬੇਟੇ ਦਾ ਮੁੜ ਕੇ ਮਨ ਨਹੀਂ ਲੱਗਦਾ ਉੱਥੇ, ਪਰ ਅਸੀਂ ਉਹਨੂੰ ਰੋਕ ਕੇ ਰੱਖਿਆ। ਹੁਣ ਅਸੀਂ ਮਤਲਬ ਵੀਡੀਓ ਬਣਾ ਬਣਾ ਕੇ ਫੇਰ ਉਹਨੂੰ ਭੇਜਦੇ ਹਾਂ ਵੀ ਆਵੇ ਤੇਰੇ ਪਾਪਾ ਹੁਣ ਤੁਰੇ ਫਿਰਨ ਦਾ ਆ। ਹਾਂਜੀ।